ਮਸ਼ਹੂਰ ਗਾਇਕ Kanhiya Mittal ਦਾ ਐਕਸੀਡੈਂਟ ਹੋ ਗਿਆ। ਰਸਤੇ ਦੇ ਵਿੱਚ ਜਾਂਦੇ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਸੱਟਾਂ ਵੀ ਲੱਗੀਆਂ, ਹੱਥ ਵਿੱਚ ਫ੍ਰੈਕਚਰ ਹੋਇਆ ਅਤੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਇਸ ਬਾਰੇ ਪੂਰੀ ਜਾਣਕਾਰੀ ਲੈ ਲੈਂਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਵਿਨੀਤ ਜੁੜੇ ਨੇ। ਕੀ ਕੋਈ ਜਾਣਕਾਰੀ ਇਸ ਬਾਰੇ, ਵਿਨੀਤ?
ਬਿਲਕੁਲ, ਤੁਹਾਨੂੰ ਸਟੀਕ ਜਾਣਕਾਰੀ ਦਊਂਗਾ। Kanhiya Mittal ਅੱਜ ਚੰਡੀਗੜ੍ਹ ਤੋਂ ਹਾਪੁੜ ਉੱਤਰ ਪ੍ਰਦੇਸ਼ ਜਾ ਰਹੇ ਸੀ, ਜਿੱਥੇ ਉਹਨਾਂ ਦਾ ਕੀਰਤਨ ਸੀ। ਪਾਣੀਪਤ ਦੇ ਕੋਲ ਅਚਾਨਕ ਉਹਨਾਂ ਦੀ ਗੱਡੀ ਦੇ ਅੱਗੇ ਪਾਲਤੂ ਜਾਨਵਰ ਜਿਹੜਾ ਅਵਾਰਾ ਜਾਨਵਰ ਹੁੰਦਾ ਉਹ ਆ ਜਾਂਦਾ ਹੈ ਔਰ ਉਸ ਜਾਨਵਰ ਕਰਕੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਦੇ ਨਾਲ ਜਿਹੜੀ ਐਸਕੋਰਟ ਗੱਡੀ ਚੱਲਦੀ ਹੈ, ਉਹਨੂੰ ਬ੍ਰੇਕ ਮਾਰਨੀ ਪੈਂਦੀ ਹੈ। ਉਸੇ ਗੱਡੀ ਦੇ ਵਿੱਚ Kanhiya Mittal ਦੀ ਗੱਡੀ ਜਾ ਕੇ ਵੱਜਦੀ ਹੈ, ਜਿਸ ਕਰਕੇ Kanhiya Mittal ਦਾ ਹੱਥ ਜਿਹੜਾ ਉਹ ਫ੍ਰੈਕਚਰ ਹੋ ਜਾਂਦਾ ਹੈ। ਹਾਲਾਂਕਿ ਡਾਕਟਰ ਦੇ ਕੋਲ ਜਾਂਦੇ ਨੇ, ਆਪਣਾ ਟ੍ਰੀਟਮੈਂਟ ਕਰਾਉਂਦੇ ਨੇ ਔਰ ਜਦੋਂ ਡਾਕਟਰ ਕਹਿੰਦਾ ਹੈ ਕਿ ਤੁਹਾਡੇ ਹੱਥ ਦੇ ਵਿੱਚ ਫ੍ਰੈਕਚਰ ਆ ਗਿਆ ਹੈ ਤੇ ਇਸ ਦੇ ਉੱਪਰ ਪਲਾਸਟਰ ਵੀ ਲੱਗ ਸਕਦਾ ਹੈ, ਤੇ Kanhiya Mittal ਜਿਹੜੇ ਨੇ ਉੱਥੋਂ ਜਿਹੜਾ ਸ਼ੁਰੂਆਤੀ ਮੈਡੀਕਲ ਹੈ ਉਹ ਮੈਡੀਕਲ ਜਾਂਚ ਕਰਵਾ ਕੇ ਔਰ ਟ੍ਰੀਟਮੈਂਟ ਲੈ ਕੇ ਉੱਥੋਂ ਹਾਪੁੜ ਲਈ ਨਿਕਲ ਜਾਂਦੇ ਨੇ। ਔਰ ਹੁਣ ਇਸ ਵਕਤ Kanhiya Mittal ਜਿਹੜੇ ਨੇ ਹਾਪੁੜ ਦੇ ਵਿੱਚ ਆਪਣੇ ਕੀਰਤਨ ਦੇ ਵਿੱਚ ਸ਼ਮੂਲੀਅਤ ਦਰਜ ਕਰਾ ਰਹੇ ਨੇ, ਉੱਥੇ ਪ੍ਰਭੂ ਸ਼ਾਮ ਦਾ ਨਾਂ ਲੈ ਰਹੇ ਨੇ। ਔਰ ਜਿਸ ਢੰਗ ਦੇ ਨਾਲ ਮੇਰੀ Kanhiya Mittal ਦੇ ਜਿਹੜਾ ਸਟਾਫ ਹੈ, ਜਿਹੜਾ ਉਹਨਾਂ ਦੇ ਨਾਲ ਤੁਰਦਾ ਹੈ, ਉਸ ਨਾਲ ਵੀ ਗੱਲਬਾਤ ਹੋਈ ਹੈ। ਉਹ ਕਹਿ ਰਹੇ ਨੇ ਕਿ ਕੀਰਤਨ ਤੋਂ ਬਾਅਦ Kanhiya Mittal ਜਿਹੜੇ ਨੇ ਉਹ ਆਪਣੀ ਬਾਂਹ ਦਾ ਇਲਾਜ ਕਰਾਉਣਗੇ। ਜੇਕਰ ਡਾਕਟਰਾਂ ਨੇ ਉਹਨਾਂ ਨੂੰ ਪਲਾਸਟਰ ਲਾਉਣ ਦੀ ਐਡਵਾਈਸ ਦਿੱਤੀ ਤੇ ਫਿਰ ਉਹ ਪਲਾਸਟਰ ਲਾਉਣਗੇ। ਇਸ ਵਕਤ ਵੀ ਅਗਰ ਉਸ ਹਾਪੁੜ ਦੀ ਤਸਵੀਰ ਅਸੀਂ ਸਾਂਝੀ ਕਰੀਏ ਤਾਂ ਉਸ ਦੇ ਵਿੱਚ Kanhiya Mittal ਦੇ ਹੱਥ ਦੇ ਵਿੱਚ ਇੱਕ ਬੈਂਡ ਬੰਨ੍ਹਿਆ ਹੋਇਆ ਨਜ਼ਰ ਆ ਰਿਹਾ ਹੈ। ਯਾਨੀ ਜੇ ਜਦੋਂ ਬਾਂਹ ਟੁੱਟ ਜਾਂਦੀ ਹੈ ਤੇ ਇੱਕ ਆਰਮ ਰੈਸਟ ਬੈਂਡ ਹੁੰਦਾ ਹੈ, ਉਹ ਬੰਨ੍ਹਿਆ ਜਾਂਦਾ ਹੈ, ਉਹੀ ਬੰਨ੍ਹ ਕੇ Kanhiya Mittal ਜਿਹੜੇ ਨੇ ਕੀਰਤਨ ਕਰ ਰਹੇ ਨੇ। ਜੀ।
ਧੰਨਵਾਦ ਤਮਾਮ ਜਾਣਕਾਰੀ ਲਈ। ਇਸੇ ਮੇਰੇ ਸਹਿਯੋਗੀ ਵਿਨੀਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਗਾਇਕ Kanhiya Mittal ਦਾ ਐਕਸੀਡੈਂਟ ਹੋ ਗਿਆ, ਸਿਰ ਤੇ ਹੱਥ ਤੇ ਸੱਟ ਲੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਹੱਥ ਤੇ ਸੱਟ ਲੱਗੀ ਹੈ, ਫ੍ਰੈਕਚਰ ਹੋ ਚੁੱਕਾ ਵਾ ਤੇ ਹਸਪਤਾਲ ਦੇ ਵਿੱਚ ਦਾਖਲ ਨੇ। ਤੇ ਦੱਸਿਆ ਜਾ ਰਿਹਾ ਹੈ ਕਿ ਰਸਤੇ ਦੇ ਵਿੱਚ ਜਾਂਦੇ ਉਹਨਾਂ ਦੀ ਗੱਡੀ ਦੇ ਅੱਗੇ ਕੋਈ ਜਾਨਵਰ ਆ ਗਿਆ ਸੀ, ਜਿਸ ਦੇ ਚੱਲਦੇ ਕਿ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ, ਜਿਸ ਦੇ ਚੱਲਦੇ ਉਹਨਾਂ ਦੇ ਹੱਥ ਦੇ ਵਿੱਚ ਫ੍ਰੈਕਚਰ ਹੋਇਆ।